ਪਿੰਡ ਦੇ ਘੁਮਿਆਰਾਂ ਦੇ ਮੁੰਡੇ ਹਰ ਸਾਲ ਕਾਲਰ ਵਿੱਚ ਝੋਨਾ ਕਮਾਉਣ ਜਾਇਆ ਕਰਦੇ ਸਨ। ਉੱਥੇ ਉਹ ਝੋਨੇ ਦੀ ਚੰਬਾਈ ਤੇ ਢੁਹਾਈ ਦਾ ਕੰਮ ਕਰਦੇ ਸਨ। ਇਸ ਵੇਲੇ 15-20 ਮੁੰਡਿਆਂ ਦੀ ਢਾਣੀ ਤਿਆਰ ਹੋਈ ਹੋਈ ਸੀ। ਪਿਛਲਾ ਸਾਰਾ ਦਿਨ ਯੂਸਫ਼ ਨੇ ਉਹਨਾਂ ਨਾਲ ਸਲਾਹੀਂ ਕਰਦਿਆਂ ਹੀ ਕੱਟਿਆ ਸੀ। ਉਹਨਾਂ ਇਸ ਸ਼ਰਤ 'ਤੇ ਯੂਸਫ਼ ਨੂੰ ਨਾਲ ਤਿਆਰ ਕਰ ਲਿਆ ਕਿ ਉਹ ਉਹਨਾਂ ਨੂੰ ਖੇਤ ਵਿੱਚ ਰੋਟੀ ਪਾਣੀ ਪਹੁੰਚਾ ਛੱਡਿਆ ਕਰੇ ਤੇ ਰਾਤ ਨੂੰ ਹੀਰ ਪੜ੍ਹ ਕੇ ਸੁਣਾਇਆ ਕਰੇ। ਝੋਨੇ ਦੇ ਹੋਰ ਕਿਸੇ ਕੰਮ ਨੂੰ ਉਹ ਬੇਸ਼ੱਕ ਹੱਥ ਵੀ ਨਾ ਲਾਵੇ ਤੇ ਬੰਦਿਆਂ ਦੀ ਗਿਣਤੀ ਪਰਤੀ ਉਹ ਹਿੱਸਾ ਪੂਰਾ ਲੈ ਲਵੇ। ਘਰ ਵਿੱਚ ਨੂੰਹ ਸੱਸ ਦੇ ਨਿੱਤ ਦੇ ਝਗੜੇ ਤੋਂ ਯੂਸਫ਼ ਤੰਗ ਆ ਗਿਆ ਸੀ। ਉਸ ਦਿਨ ਨਸੀਰਾਂ ਦੇ ਰੋਣ ਤੇ ਤਾਬੋ ਦੇ ਤਹਿਜ਼ੀਬ ਦੀ ਹੱਦੋਂ ਅਗਾਂਹ ਵਧ ਕੇ ਕਹਿਣ ਕਹਾਉਣ ਤੋਂ ਗੁੱਸੇ ਹੋ ਕੇ ਉਹ ਅਗਲੇ ਦਿਨ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਉਸ ਢਾਣੀ ਨਾਲ ਕਾਲਰ ਨੂੰ ਚਲਾ ਗਿਆ। ਦਿਨ ਚੜ੍ਹੇ ਨਸੀਰਾਂ ਤੇ ਤਾਬੋ ਉੱਠ ਕੇ ਆਪੋ ਆਪਣੇ ਕੰਮ ਲੱਗ ਪਈਆਂ। ਅੱਜ ਦੋਵੇਂ ਥਾਂਓ ਥਾਈਂ ਬਿਲਕੁਲ ਚੁੱਪ ਸਨ। ਇੰਨੀ ਚੁੱਪ ਸੀ ਘਰ ਵਿੱਚ ਜੋ ਕੱਲ੍ਹ ਦੇ ਰੌਲੇ ਰੱਪੇ ਨਾਲੋਂ ਵੀ ਮਾਰੂ ਸੀ। ਠੀਕ ਕਹਿੰਦੇ ਹਨ, ਬਹੁਤ ਭਲਾ ਨਾ ਬੋਲਣਾ, ਬਹੁਤੀ ਭਲੀ ਨਾ ਚੁੱਪ। ਨਸੀਰਾਂ ਇੱਕ ਅਧੂਰੇ ਪਏ ਪੰਨੇ ਉੱਤੇ ਕਸੀਦਾ ਕੱਢਣ ਬਹਿ ਗਈ। ਹਰ ਤੋਪੇ ਬਾਅਦ ਉਹਦੀ ਨਿਗਾਹ ਬਾਹਰ ਨੂੰ ਜਾਂਦੀ। ਪਲ-ਪਲ ਉਹ ਯੂਸਫ਼ ਦਾ ਰਾਹ ਉਡੀਕ ਰਹੀ ਸੀ। ਜਿਉਂ-ਜਿਉਂ ਸੂਰਜ ਉੱਚਾ ਹੁੰਦਾ ਜਾਂਦਾ, ਨਸੀਰਾਂ ਦੇ ਅੰਦਰ ਚਿੰਤਾ ਵਧਦੀ ਜਾਂਦੀ। ਕਿੱਧਰ ਗਿਆ? ਕਿਉਂ ਨਹੀਂ ਅਜੇ ਮੁੜਿਆ? ਇਹ ਸਵਾਲ ਉਹਦੇ ਕਲੇਜੇ ਵਿੱਚ ਛੁਰੀਆਂ ਚੋਭ ਰਹੇ ਸਨ। ਰੋਟੀ ਵੇਲਾ ਹੋ ਗਿਆ, ਦੁਪਹਿਰ ਵੱਜ ਗਈ, ਪਰ ਅਜੇ ਯੂਸਫ਼ ਘਰ ਨਾ ਪਰਤਿਆ। ਹੁਣ ਨਸੀਰਾਂ ਦਾ ਦਿਲ ਅੰਦਰੇ ਅੰਦਰ ਡੁੱਬਣ ਲੱਗ ਪਿਆ। ਤਾਬੋ ਵੀ ਵਿੱਚੋਂ ਵਾਰੀ ਬੁੜਬੁੜਾਉਣ ਲੱਗ ਪਈ। ਦੁਪਹਿਰ ਤੱਕ ਯੂਸਫ਼ ਦੇ ਘਰ ਨਾ ਮੁੜਨ ਨੇ ਉਹਦੇ ਅੰਦਰ ਵੀ ਫਿਕਰ ਪੈਦਾ ਕਰ ਦਿੱਤਾ ਸੀ। ਅੰਤ ਤੰਗ ਪੈ ਕੇ ਉਹਨੇ ਨੂੰਹ ਨੂੰ ਡਾਂਟਦਿਆਂ ਪੁੱਛਿਆ, "ਨੀ ਰਕਾਨੇ, ਦੱਸ ਕਿੱਧਰ ਘੱਲਿਆ ਈ ਉਸ ਕੁਲਗਧੇ ਨੂੰ?" "ਅੱਲਾ ਦੀ ਸਹੁੰ, ਮੈਨੂੰ ਦੱਸ ਕੇ ਨਹੀਂ ਗਿਆ।" ਨਾਲ ਹੀ ਨਸੀਰਾਂ ਦੇ ਪਹਿਲਾਂ ਦੇ ਰੋਕੇ ਹੋਏ ਹੰਝੂ ਬਗਾਵਤ ਕਰਕੇ ਵਹਿ ਤੁਰੇ। ਘਬਰਾਈ ਹੋਈ ਤਾਬੋ ਯੂਸਫ਼ ਨੂੰ ਲੱਭਣ ਤੁਰ ਪਈ। ਉਹਨੇ ਪਿੰਡ ਦਾ ਘਰ-ਘਰ ਭਾਲਿਆ, ਮੁੰਡਿਆਂ ਦੇ ਬਹਿਣ ਖਲੋਣ ਦੇ ਸਾਰੇ ਟਿਕਾਣੇ ਵੇਖੇ, ਇੱਥੋਂ ਤੱਕ ਕਿ ਸੂਰਤ ਸਿੰਘ ਤੇ ਨੰਬਰਦਾਰਾਂ ਦੇ ਖੇਤਾਂ ਵਿੱਚ ਵੀ ਉਹਨਾਂ ਦੇ ਕਾਮਿਆਂ ਕੋਲੋਂ ਪੁੱਛਣ ਗਈ, ਪਰ ਯੂਸਫ਼ ਦਾ ਕੋਈ ਪਤਾ ਨਾ ਲੱਗਾ। ਤੌੜੀਆਂ ਵੇਲੇ ਤੱਕ ਉਹ ਸਾਰੇ ਖਪ ਖਪਾ ਕੇ ਘਰ ਮੁੜੀ। ਆਉਂਦੀ ਉਹ ਫਿਰ ਨਸੀਰਾਂ 'ਤੇ ਬਰਸ ਪਈ। ਸੱਸ ਤਾਂ ਦਿਲ ਦਾ ਸਾੜ ਨੂੰਹ ਨੂੰ ਗਾਲ੍ਹਾਂ ਮਿਹਣੇ ਦੇ ਕੇ ਕੱਢ ਰਹੀ ਸੀ, ਪਰ ਗਰੀਬ ਨਸੀਰਾਂ ਅੰਦਰ ਦੀ ਲੱਗੀ ਕਿਹਨੂੰ ਸੁਣਾਉਂਦੀ? ਉਹਦੇ ਨਾਲ ਜੋ ਵਾਪਰ ਰਹੀ ਸੀ, ਕੇਵਲ ਉਹਾ ਜਾਣਦੀ ਸੀ। ਘਰ ਵਿੱਚ ਰੋਣਾ ਪਿੱਟਣਾ ਪਿਆ ਹੋਇਆ ਸੀ। ਜਾਂ ਤਕਾਲਾਂ ਵੇਲੇ ਘੁਮਿਆਰਾਂ ਦੇ ਇੱਕ ਮੁੰਡੇ ਨੇ ਆ ਕੇ ਦੱਸਿਆ ਕਿ ਯੂਸਫ਼ ਉਹਨਾਂ ਦੇ ਬੰਦਿਆਂ ਨਾਲ ਕਾਲਰ ਨੂੰ ਝੋਨਾ ਕਰਨ ਚਲਾ ਗਿਆ ਹੈ। ਤਾਬੋ ਦੇ ਦੁਬਾਰਾ ਪੁੱਛਣ 'ਤੇ ਉਸ ਮੁੰਡੇ ਨੇ ਤਸੱਲੀ ਦਿੱਤੀ ਕਿ ਉਹ ਆਪ ਉਹਨਾਂ ਦਾ ਸਾਮਾਨ ਛੱਡਣ ਸਟੇਸ਼ਨ ਤੱਕ ਗਿਆ ਸੀ ਤੇ ਦੂਜਿਆਂ ਦੇ ਨਾਲ ਯੂਸਫ਼ ਨੂੰ ਵੀ ਗੱਡੀ ਚੜ੍ਹਾ ਕੇ ਆਇਆ ਸੀ।
ਤਿਆਰ ਹੋਈ ਢਾਣੀ ਵਿੱਚੋਂ ਚਾਰ ਗੱਭਰੂ ਖੋਤੇ ਲੈ ਕੇ ਪਿੰਡਾਂ ਦੇ ਰਾਹ ਹੋ ਤੁਰੇ ਤੇ ਬਾਕੀ ਦੇ ਕਸੂਰੋਂ ਗੱਡੀ ਚੜ੍ਹ ਕੇ ਲਾਹੌਰ ਨੂੰ ਰਵਾਨਾ ਹੋ ਗਏ। ਲਾਹੌਰੋਂ ਅੱਗੇ ਲਾਰੀ ਚੜ੍ਹ ਕੇ ਉਹ ਕਾਮੋਂਕੇ ਜਾ ਉਤਰੇ। ਇਸ ਇਲਾਕੇ ਦੇ ਪਿੰਡਾਂ ਵਿੱਚ ਉਹਨਾਂ ਦੀਆਂ ਅੱਗੇ ਹਰ ਸਾਲ ਦੀਆਂ ਠਾਰਾਂ ਬਣੀਆਂ ਹੋਈਆਂ ਸਨ। ਉਹ ਲਾਰੀਓਂ ਉਤਰ 2 ਕੁ ਮੀਲ ਦੀ ਵਿੱਥ ਉੱਤੇ ਵਿਰਕਾਂ ਦੇ ਖੂਹ ਉੱਤੇ ਜਾ ਪੁੱਜੇ। ਖੂਹ ਦੇ ਨਾਲ ਉੱਚੀ ਥਾਂ ਉੱਤੇ ਵੱਡੀ ਸਾਰੀ ਹਵੇਲੀ ਵਲੀ ਹੋਈ ਸੀ, ਜਿਸ ਵਿੱਚ ਪੰਜ ਚਾਰ ਕੱਚੇ ਕੋਠੇ ਤੇ ਦਰੱਖਤਾਂ ਦੀ ਸੰਘਣੀ ਛਾਂ ਸੀ। ਬੱਸ, ਏਨਾ ਹੀ ਥਾਂ ਸੁੱਕਾ ਸੀ। ਉਦਾਲੇ ਚਾਰ ਚੁਫੇਰੇ ਪੱਕੇ ਤੇ ਅੱਧ-ਪੱਕੇ ਝੋਨੇ ਦੇ ਖੇਤ ਪਾਣੀ ਨਾਲ ਡੱਕੇ ਖੜ੍ਹੇ ਸਨ। ਸਮਾਨ ਰੱਖ ਕੇ ਇੱਕ ਆਦਮੀ ਪਿੰਡ ਵਿੱਚ ਖੂਹ ਵਾਲੇ ਸਰਦਾਰਾਂ ਨੂੰ ਆਪਣੇ ਆਉਣ ਦਾ ਪਤਾ ਦੇਣ ਚਲਾ ਗਿਆ ਤੇ ਬਾਕੀ ਰੋਟੀ-ਪਾਣੀ ਦੇ ਆਹਰ ਲੱਗ ਪਏ। ਥੋੜ੍ਹੇ ਜਿਹੇ ਦਿਨ ਨਾਲ ਸਰਦਾਰਾਂ ਦਾ ਬੰਦਾ ਆਇਆ। ਉਹ ਝੋਨੇ ਦੇ ਵੱਢਣ ਵਾਲੇ ਖੇਤ ਵਿਖਾ ਕੇ ਚਲਾ ਗਿਆ। ਤਰਕਾਲਾਂ ਵੇਲੇ ਯੂਸਫ਼ ਹੀਰ ਪੜ੍ਹਨ ਬੈਠਾ। ਅੱਜ ਉਹਦੀ ਆਵਾਜ਼ ਵਿੱਚ ਪਹਿਲਾਂ ਵਰਗੀ ਖਿੱਚ ਨਹੀਂ ਸੀ। ਸਾਜ਼ ਬਿਗੜਾ ਹੋ ਤੋ ਆਤੀ ਹੈ ਸੱਦਾ ਬਿਗੜੀ ਹੁਈ। ਅਗਲਾ ਦਿਨ ਚੜ੍ਹਦਿਆਂ ਹੀ ਯੂਸਫ਼ ਤੇ ਇੱਕ ਹੋਰ ਆਦਮੀ ਰੋਟੀ ਬਣਾਉਣ ਲੱਗ ਪਏ ਤੇ ਬਾਕੀ ਸਾਰੇ ਝੋਨਾ ਵੱਢਣ। ਤੀਸਰੇ ਦਿਨ ਦੁਪਹਿਰ ਹੁੰਦਿਆਂ ਤੱਕ ਖੋਤਿਆਂ ਵਾਲੇ ਆ ਪੁੱਜੇ। ਯੂਸਫ਼ ਨੂੰ ਉੱਥੋਂ ਦਾ ਪੌਣ-ਪਾਣੀ ਸੁਖਾਇਆ ਨਾ। ਤੀਜੇ ਦਿਨ ਦੁਪਹਿਰ ਵੇਲੇ ਉਹਨੂੰ ਕੰਬ ਕੇ ਬੁਖ਼ਾਰ ਚੜ੍ਹ ਗਿਆ। ਦੋ ਪਹਿਰਾਂ ਵਿੱਚ ਹੀ ਉਹਦਾ ਮੂੰਹ ਕੁਮਲਾ ਗਿਆ। ਸ਼ਾਮ ਨੂੰ ਤਾਪ ਲੱਥਾ ਤਾਂ ਉਹਨੇ ਸਾਥੀਆਂ ਨੂੰ ਕਿਹਾ, "ਇੱਥੋਂ ਦਾ ਪਾਣੀ ਮੈਨੂੰ ਪਚਿਆ ਨਹੀਂ। ਮੇਰੀ ਸਲਾਹ ਭਲਕੇ ਪਿੰਡ ਨੂੰ ਮੁੜ ਜਾਣ ਦੀ ਏ।" "ਓਏ ਛੱਡ ਠਾਂ, ਜੁਲਾਹਿਆਂ ਵਾਲੀਆਂ ਗੱਲਾਂ ਲੱਗਾ ਏਂ ਕਰਨ।" ਸਾਥੀਆਂ ਵਿੱਚੋਂ ਇੱਕ ਨੇ ਉਹਦੇ ਹੌਸਲੇ ਨੂੰ ਵੰਗਾਰਿਆ। "ਅਸੀਂ ਤੇਰੇ ਜੇਰੇ ਵਾਲੇ ਹੋਈਏ ਤਾਂ ਬੜਾ ਖੱਟ ਕਮਾ ਕੇ ਮੁੜੀਏ। ਇੱਥੇ ਤਾਂ ਹਰ ਸਾਲ ਏਹਾ ਹਾਲ ਹੁੰਦਾ ਏ। ਕਾਲਰ ਵਾਲੇ ਤਾਪ ਤੋਂ ਡਰਨ ਤਾਂ ਢੇਰ ਦਿਹਾੜੇ ਕੱਟਣ। ਇੱਥੋਂ ਦੇ ਤਾਪ ਦਾ ਕੀ ਏ? ਬੱਸ, ਦੋ ਦਿਨ ਟੂਣਾ ਕੀਤਾ ਤੇ ਤਾਪ ਔ ਗਿਆ। ਭਲਕੇ ਸਵੇਰੇ ਉੱਠ ਕੇ ਹੱਥਾਂ-ਪੈਰਾਂ ਦੇ ਨਹੁੰਆਂ ਉੱਤੇ ਅੱਕ ਦਾ ਦੁੱਧ ਚੋਵੀਂ। ਪਿੱਪਲ ਦਾ ਪੱਤਾ ਮੱਥੇ ਉੱਤੇ ਬੰਨ੍ਹੀਂ ਤੇ ਪਿੱਪਲ ਦੀ ਦਾਤਣ ਬਲ ਕੇ ਕਰੀਂ। ਲੈ, ਦੋ ਦਿਨ ਟੂਣਾ ਕਰੀਂ, ਜੇ ਤਾਪ ਨੇੜੇ ਢੁੱਕ ਗਿਆ ਤਾਂ ਨਾਂ ਵਟਾ ਦਈਂ।" ਆਖਿਆਂ ਵੇਖਿਆਂ ਯੂਸਫ਼ ਰਹਿ ਪਿਆ। ਅਗਲੇ ਦਿਨ ਉਹ ਤਾਂ ਬਚਿਆ ਰਿਹਾ ਤੇ ਇੱਕ ਹੋਰ ਮੁੰਡੇ ਮਹਿੰਦੇ ਨੂੰ ਮਲੇਰੀਆ ਹੋ ਗਿਆ। ਸਾਥੀਆਂ ਦੇ ਦੱਸਣ ਅਨੁਸਾਰ ਯੂਸਫ਼ ਨੇ ਬਥੇਰੇ ਟੂਣੇ-ਟਪਾਣੇ ਕੀਤੇ, ਪਰ ਤਾਪ ਨੇ ਵਾਰੀ ਨਾ ਉਘਾਈ। ਪਹਿਲੇ ਦਿਨ 12 ਵਜੇ ਚੜ੍ਹਿਆ ਸੀ ਤੇ ਤੀਸਰੇ ਦਿਨ 8 ਵਜੇ ਹੀ ਉਹਨੇ ਯੂਸਫ਼ ਨੂੰ ਲੰਮਿਆਂ ਪਾ ਲਿਆ। ਮਹਿੰਦੇ ਨੇ ਉਹਦੇ ਉੱਤੇ ਤਿੰਨ-ਚਾਰ ਖੇਸ ਜੋੜ ਕੇ ਪਾਉਂਦਿਆਂ ਕਿਹਾ, "ਯੂਸਫ਼ਾ, ਇਹਨੂੰ ਆਂਹਦੇ ਈ ਵਾਰੀ ਦਾ ਤਾਪ। ਇਹ ਇੱਕ ਦਿਨ ਤੈਨੂੰ ਚੜ੍ਹਿਆ ਕਰੇਗਾ ਤੇ ਇੱਕ ਦਿਨ ਮੈਨੂੰ। ਅੱਜ ਦਾ ਦਿਨ ਤੂੰ ਟਪਾ ਤੇ ਮੈਂ ਝੋਨੇ ਨੂੰ ਝੁੱਟੀ ਮਾਰ ਆਵਾਂ। ਭਲਕੇ ਮੈਂ ਫੇਰ ਇਹ ਮੰਜਾ ਸੰਭਾਲ ਲਵਾਂਗਾ। ਇੱਥੇ ਮੰਜਾ ਇੱਕੋ ਏ, ਸੋ ਆਪਾਂ ਦੋਹਾਂ ਨੂੰ ਵਾਰੀ-ਵਾਰੀ ਆਰਾਮ ਕਰਨਾ ਮਿਲਿਆ ਕਰੇਗਾ ਤੇ ਪਿੰਡ ਨੂੰ ਨਾ ਜਾਵੀਂ, ਨਹੀਂ ਤਾਂ ਫਿਰ ਇੱਕ ਦਿਨ ਮੰਜਾ ਵਿਹਲਾ ਰਿਹਾ ਕਰੇਗਾ।" ਮਹਿੰਦਾ ਦਾਤਰੀ ਫੜ ਕੇ ਸਾਥੀਆਂ ਨਾਲ ਝੋਨਾ ਵੱਢਣ ਚਲਾ ਗਿਆ। ਪਿੱਛੇ ਹਵੇਲੀ ਵਿੱਚ ਰਹਿ ਗਏ ਗੁਲਾਬ ਤੇ ਯੂਸਫ਼।
ਉਸ ਦਿਨ ਯੂਸਫ਼ ਨੂੰ ਇੰਨਾ ਕੰਬ ਕੇ ਤਾਪ ਚੜ੍ਹਿਆ ਕਿ 2 ਘੰਟਿਆਂ ਵਿੱਚ ਉਹ ਪਰਾਲੀ ਹੋ ਗਿਆ। ਗੁਲਾਬ ਕੱਲਾ ਰੋਟੀਆਂ ਪਕਾਵੇ ਕਿ ਯੂਸਫ਼ ਨੂੰ ਸੰਭਾਲੇ। ਉਹਨੇ ਚੁਫੇਰਿਓਂ ਲੀੜਾ ਨੱਪਦਿਆਂ ਕਿਹਾ, "ਯੂਸਫ਼, ਏਥੋਂ ਦਾ ਤਾਪ ਜਿਉਂ-ਜਿਉਂ ਨੱਪੀਏ-ਘੁੱਟੀਏ, ਤਿਉਂ-ਤਿਉਂ ਭੂਹੇ ਹੁੰਦਾ ਏ। ਤੂੰ ਦੰਦਾਂ ਹੇਠ ਜੀਭ ਲੈ ਕੇ ਚੁੱਪ ਕਰਕੇ ਪਿਆ ਰਹਿ ਤੇ ਮੈਂ ਰੋਟੀਆਂ ਪਕਾ ਲਵਾਂ।" ਗੁਲਾਬ ਇੰਨੀ ਕਹਿ ਕੇ ਰੋਟੀਆਂ ਪਕਾਉਣ ਜਾ ਲੱਗਾ। ਯੂਸਫ਼ ਦੁਪਹਿਰ ਤੱਕ ਤਾਪ ਦੇ ਜ਼ੋਰ ਨਾਲ ਬੇਹੋਸ਼ ਹੋ ਗਿਆ। ਪਹਿਲਾਂ ਤਾਂ ਉਹਦੀਆਂ ਅੱਖਾਂ ਅੱਗੇ ਰੰਗ-ਬਰੰਗੀਆਂ ਭੰਬੀਰੀਆਂ ਜਿਹੀਆਂ ਭੌਣ ਲੱਗੀਆਂ, ਫਿਰ ਉਹਨਾਂ ਨੇ ਸਹਿਜ-ਸਹਿਜ ਊਠਾਂ, ਘੋੜਿਆਂ ਤੇ ਹਾਥੀਆਂ ਦਾ ਰੂਪ ਧਾਰ ਲਿਆ। ਉਹ ਵੇਖ ਰਿਹਾ ਸੀ ਕਿ ਹਾਥੀਆਂ ਉੱਤੇ ਲੰਮੀਆਂ-ਲੰਮੀਆਂ ਜੜਾਵਾਂ ਵਾਲੇ ਸਾਧ ਬੈਠੇ ਤੁਰ੍ਹੀਆਂ ਤੇ ਨਾਰਸਿੰਘੇ ਵਜਾ ਰਹੇ ਹਨ। ਹਵੇਲੀ ਵਿੱਚ ਬੱਧੇ ਹੋਏ ਖੋਤਿਆਂ ਦੇ ਹੀਂਗਣ ਦੀ ਆਵਾਜ਼ ਨੂੰ ਉਹ ਨਰਸਿੰਘੇ ਸਮਝ ਰਿਹਾ ਸੀ। ਫਿਰ ਉਹਨੇ ਵੇਖਿਆ ਕਿ ਗੱਡੀ ਉੱਤੇ ਬੈਠਾ ਮੇਲ ਤੇ ਘੋੜਿਆਂ 'ਤੇ ਚੜ੍ਹੀ ਜੰਝ ਜਾ ਰਹੀ ਹੈ। ਉਹਨਾਂ ਕਰੀਰਾਂ ਵਾਲੀ ਰੱਕੜ ਜਿਹੀ ਵਿੱਚ ਉਤਾਰਾ ਕਰ ਕੇ ਆਪਣੇ ਟਿਕਣ ਵਾਸਤੇ ਤੰਬੂ ਲਾ ਦਿੱਤੇ ਹਨ। ਯੂਸਫ਼ ਨੇ ਚੰਗੀ ਤਰ੍ਹਾਂ ਗਹੁ ਨਾਲ ਵੇਖਿਆ ਤਾਂ ਨਾ ਉਹ ਮੇਲ ਹੈ, ਨਾ ਜੰਝ, ਉਹ ਤਾਂ ਰਾਸਧਾਰੀਏ ਹਨ। ਉੱਥੇ ਹੀ ਪਿੜ ਬਣਾ ਕੇ ਉਹਨਾਂ ਰਾਸ ਸ਼ੁਰੂ ਕਰ ਦਿੱਤੀ। ਸਾਰੰਗੀ, ਹਾਰਮੋਨੀਅਮ, ਮਰਦੰਗ, ਛੈਣੇ, ਚਿਮਟਾ ਤੇ ਕੈਂਸੀਆਂ ਨੇ ਅਨੋਖਾ ਰਸ ਬੰਨ੍ਹ ਦਿੱਤਾ। ਵਿਚਕਾਰ ਸੂਹੇ ਦੁਪੱਟੇ ਵਿੱਚ ਘੁੰਡ ਕੱਢੀ ਮੁਟਿਆਰ ਨੱਚ ਰਹੀ ਹੈ। ਜ਼ਰਾ ਕੁ ਪੌਣ ਦੇ ਬੁੱਲੇ ਨਾਲ ਉਹਦਾ ਅੱਧਾ ਕੁ ਘੁੰਡ ਲਹਿ ਗਿਆ ਤਾਂ ਯੂਸਫ਼ ਵੇਖ ਕੇ ਤ੍ਰਭਕ ਉੱਠਿਆ। ਉਹ ਨੱਚਣ ਵਾਲੀ ਨਸੀਰਾਂ ਸੀ। ਯੂਸਫ਼ ਲਾਗੇ ਖੜ੍ਹਿਆ ਉਸ ਨੂੰ ਧੱਕੇ ਮਾਰਦਾ ਭੀੜ ਨੂੰ ਚੀਰ ਕੇ ਅਖਾੜੇ ਵਿੱਚ ਜਾ ਵੜਿਆ। ਇੱਕੇ ਝਟਕੇ ਨਾਲ ਉਹਨੇ ਨਾਚੀ ਦਾ ਦੁਪੱਟਾ ਖਿੱਚ ਲਿਆ। ਉਹਨੇ ਨੰਗਾ ਮੂੰਹ ਯੂਸਫ਼ ਵੱਲ ਕੀਤਾ ਤਾਂ ਉਹ ਕਾਲੀ ਬੁਲੀ ਰਾਤ ਵਰਗੀ ਕਾਲੀ ਹਸ਼ਮਤੇ ਸੀ। ਯੂਸਫ਼ ਡਰ ਕੇ ਪਿਛਾਂਹ ਨੂੰ ਭੱਜ ਉੱਠਿਆ। ਉਹਦੀ ਉੱਚੀ ਸਾਰੀ ਚੀਕ ਨਿਕਲ ਗਈ, "ਨਸੀਰਾਂ! ਹਾਏ ਨਸੀਰਾਂ! ਬੱਚੂ, ਆਉਣਗੇ ਚੇਤੇ ਨਸੀਰਾਂ ਦੇ। ਅਜੇ ਤਾਂ ਦੋ ਵਾਰੀਆਂ ਈ ਤਾਪ ਚੜ੍ਹਿਆ ਏ।" ਗੁਲਾਬ ਨੇ ਉਹਦੇ ਮੂੰਹ ਤੋਂ ਲੀੜਾ ਲਾਹੁੰਦਿਆਂ ਕਿਹਾ। "ਬਾਬਾ, ਬਾਬਾ, ਔਹ ਆਉਂਦੀ ਊ ਪਈ।" ਯੂਸਫ਼ ਨੇ ਉਂਗਲ ਕਰਕੇ ਕਿਹਾ। "ਕੌਣ ਆਉਂਦੀ ਆ ਓਏ?" "ਹਸ਼ਮਤੇ।" "ਹੂੰ, ਹਸ਼ਮਤੇ, ਹੀਰ ਪੜ੍ਹਨ ਜੋਗਾ ਈ ਸੈਂ ਤੂੰ ਵੀ। 2 ਦਿਨਾਂ ਦੇ ਤਾਪ ਨੇ ਈ ਤੂਤੀਆਂ ਪੁਆ ਦਿੱਤੀਆਂ ਨੇ।" ਗੁਲਾਬ ਮੰਜੇ ਦੀ ਬਾਹੀ 'ਤੇ ਬਹਿ ਕੇ ਉਹਨੂੰ ਨੱਪਣ ਲੱਗ ਪਿਆ। ਦਿਨ ਛਿਪਦੇ ਨਾਲ ਯੂਸਫ਼ ਦਾ ਤਾਪ ਹੰਭਿਆ। ਉਹ ਉੱਠ ਕੇ ਬੈਠਾ ਤਾਂ ਸਾਥੀ ਲੱਗੇ ਪੁੱਛਣ, "ਕਿਉਂ ਓਏ, ਨਸੀਰਾਂ ਤਾਂ ਭਲਾ ਰਾਂਝੇ ਵਾਸਤੇ ਚੂਰੀ ਲੈ ਕੇ ਆ ਗਈ ਹੋਣੀ ਏ ਤੇ ਇਹ ਹਸ਼ਮਤੇ ਕੌਣ ਈ?" ਪਹਿਰ ਰਾਤ ਤੱਕ ਹਾਸਾ-ਠੱਠਾ ਹੁੰਦਾ ਰਿਹਾ, ਪਰ ਯੂਸਫ਼ ਨੇ ਅੱਗੋਂ ਕਿਸੇ ਦੀ ਗੱਲ ਦਾ ਉੱਤਰ ਨਾ ਦਿੱਤਾ। ਅਗਲਾ ਸੂਰਜ ਚੜ੍ਹਦਿਆਂ ਹੀ ਉਹ ਹੀਰ ਕੱਛੇ ਮਾਰ ਕੇ ਉੱਥੋਂ ਤੁਰ ਪਿਆ। ਕਾਮੋਂਕੇ ਤੋਂ ਲਾਰੀ ਚੜ੍ਹ ਕੇ ਯੂਸਫ਼ ਲਾਹੌਰ ਆ ਉਤਰਿਆ। ਲਾਹੌਰੋਂ ਅਗਾਂਹ ਵੀ ਉਹ ਇਹ ਸੋਚ ਕੇ ਲਾਰੀ 'ਤੇ ਚੜ੍ਹ ਬੈਠਾ ਕਿ ਸਟੇਸ਼ਨ ਨਾਲੋਂ ਸੜਕ ਤੋਂ ਪੰਧ ਥੋੜ੍ਹਾ ਕਰਨਾ ਪਵੇਗਾ। ਕਸੂਰ ਤੋਂ 4.5 ਮੀਲ ਪਿਛਾਂਹ ਹੀ ਉਹ ਪਿੰਡ ਭੱਲੂ ਕੋਲ ਉਤਰ ਬੈਠਾ। ਇੱਥੋਂ ਕਾਦੀਵਿੰਡ ਸਿਰਫ਼ 1.5 ਮੀਲ ਸੀ। ਇਹਾ ਸੀ ਸਾਡਾ ਤੇ ਯੂਸਫ਼ ਦਾ ਪਿੰਡ।
ਯੂਸਫ਼ ਨੇ ਸਵੇਰ ਦਾ ਖਾਧਾ-ਪੀਤਾ ਕੁਝ ਨਹੀਂ ਸੀ। ਉੱਤੋਂ ਲਾਰੀ ਦੀ ਤੇਜ਼ ਹਵਾ ਨੇ ਉਹਦਾ ਦਿਲ ਵਧੇਰੇ ਆਵਾਜ਼ਾਰ ਕਰ ਦਿੱਤਾ ਸੀ। ਜਿਉਂ ਹੀ ਉਹ ਲਾਰੀ ਤੋਂ ਉਤਰਿਆ, ਉਹਨੂੰ ਭੌਂ ਆਉਣ ਕਰਕੇ ਹਰਨਾਲੀ ਆ ਗਈ ਤੇ ਉਹ ਡਿੱਗਦਾ-ਡਿੱਗਦਾ ਮਸਾਂ ਬਚਿਆ। ਛੇਤੀ ਨਾਲ ਉਹ ਪੈਰਾਂ ਭਾਰ ਬਹਿ ਗਿਆ। ਦੋ ਕੁ ਵਾਰ ਉਹਨੂੰ ਸੁੱਕੇ ਬਾਕੜ ਆਏ ਤੇ ਫਿਰ ਖੱਟਾ ਪਾਣੀ ਅੰਦਰੋਂ ਉੱਛਲ ਪਿਆ। ਕੈ ਆਉਣ ਨਾਲ ਉਹਦੀਆਂ ਅੱਖਾਂ ਪੁੱਠੀਆਂ ਹੋ ਗਈਆਂ, ਮੱਥੇ 'ਤੇ ਤਰੇਲੀ ਆ ਗਈ ਤੇ ਸੰਘ ਕੌੜਾ ਜ਼ਹਿਰ ਹੋ ਗਿਆ। ਉਹਨੂੰ ਇਉਂ ਪ੍ਰਤੀਤ ਹੋਣ ਲੱਗਾ ਜਿਵੇਂ ਤਾਪ ਚੜ੍ਹਨਾ ਸ਼ੁਰੂ ਹੋ ਗਿਆ ਹੈ ਤੇ ਸਰੀਰ ਵਿੱਚੋਂ ਸੱਤਿਆ ਨਿਕਲਦੀ ਜਾ ਰਹੀ ਹੈ। ਮੈਂ ਘਰ ਕਿਵੇਂ ਅੱਪੜਾਂਗਾ? ਇਸ ਫ਼ਿਕਰ ਨੇ ਉਹਨੂੰ ਸਗੋਂ ਘਬਰਾ ਦਿੱਤਾ। ਉਹ ਕਸੀਸ ਵੱਟ ਕੇ ਉੱਥੋਂ ਤੁਰ ਪਿਆ। ਅੱਧ ਵਿੱਚ ਆ ਕੇ ਉਹਨੇ ਫਿਰ ਕੈ ਕੀਤੀ। ਇਸ ਵੇਲੇ ਤੱਕ ਉਹਨੂੰ ਬੁਖ਼ਾਰ ਹੋ ਗਿਆ ਸੀ। ਉਹ ਨਿਢਾਲ ਹੋ ਕੇ ਡੰਡੀ ਉੱਤੇ ਹੀ ਲੰਮਾ ਪੈ ਗਿਆ। ਜੇ ਮੈਂ ਇੱਥੇ ਪਿਆ ਹੀ ਬੇਹੋਸ਼ ਹੋ ਗਿਆ ਤਾਂ? ਇਹ ਸੋਚ ਕੇ ਉਹ ਫੇਰ ਉੱਠ ਬੈਠਾ। ਸਰੀਰ ਦਾ ਸਾਰਾ ਬਲ ਇਕੱਠਾ ਕਰਕੇ ਉਹ ਲੀੜਾ ਵਲ੍ਹੇਟ ਕੇ ਤੁਰ ਪਿਆ। ਪਿੰਡ 10 ਕੁ ਪੈਲੀਆਂ ਦੂਰ ਰਹਿ ਗਿਆ ਸੀ ਜਾਂ ਯੂਸਫ਼ ਨੂੰ ਫਿਰ ਕੈ ਆਈ ਤੇ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਨੰਬਰਦਾਰ ਦੇ ਕਾਮੇ ਹਲ ਵਾਹ ਕੇ ਹਰਨਾਲੀਆਂ ਲਈ ਪਿੰਡ ਨੂੰ ਆ ਰਹੇ ਸਨ। ਉਹਨਾਂ ਯੂਸਫ਼ ਨੂੰ ਬੇਹੋਸ਼ ਪਿਆ ਵੇਖਿਆ ਤਾਂ ਚੁੱਕ ਕੇ ਉਹਦੇ ਘਰ ਪਹੁੰਚਾ ਦਿੱਤਾ। ਨਸੀਰਾਂ ਤੇ ਤਾਬੋ ਯੂਸਫ਼ ਦੀ ਇਹ ਹਾਲਤ ਵੇਖ ਕੇ ਤੜਪ ਉੱਠੀਆਂ। ਲੀੜਾ ਵਿਛਾ ਕੇ ਯੂਸਫ਼ ਨੂੰ ਮੰਜੇ 'ਤੇ ਲਿਟਾ ਦਿੱਤਾ ਗਿਆ। ਉਹਦੇ ਮੂੰਹ ਵਿੱਚ ਚਮਚੇ ਨਾਲ ਪਾਣੀ ਪਾਇਆ ਤੇ ਪੱਖੇ ਨਾਲ ਝੱਲ ਮਾਰੀ। 10-15 ਮਿੰਟ ਨੱਪਣ ਪਿੱਛੋਂ ਉਹਨੂੰ ਜ਼ਰਾ ਹੋਸ਼ ਆਈ ਤਾਂ ਉਹਨੇ ਪਾਣੀ ਮੰਗਿਆ। ਨਸੀਰਾਂ ਨੇ ਉਹਨੂੰ ਸਿਰ ਹੇਠ ਹੱਥ ਦੇ ਕੇ ਉਠਾਇਆ ਤੇ ਤਾਬੋ ਨੇ ਠੰਡੇ ਪਾਣੀ ਦਾ ਛੰਨਾ ਉਹਦੇ ਮੂੰਹ ਨੂੰ ਲਾ ਦਿੱਤਾ। ਸਵੇਰ ਦੇ ਤਿਹਾਏ ਨੇ ਉਹਨੇ ਰੱਜ ਕੇ ਪਾਣੀ ਪੀਤਾ। ਉਹਦਾ ਨਿਰਣਾ ਕਲੇਜਾ ਸਹਾਰ ਨਾ ਸਕਿਆ। 3 ਮਿੰਟਾਂ ਪਿੱਛੋਂ ਹੀ ਸਾਰਾ ਪਾਣੀ ਕੈ ਰਾਹੀਂ ਨਿਕਲ ਗਿਆ। ਤਾਬੋ ਤੇ ਨਸੀਰਾਂ ਵਧੇਰੇ ਘਬਰਾ ਗਈਆਂ। ਤਾਬੋ ਇਹ ਕਹਿੰਦੀ ਹੋਈ ਬਾਹਰ ਨੂੰ ਤੁਰ ਪਈ, "ਇਹਦੇ ਉੱਤੇ ਲੀੜਾ ਦੇ ਨੀ, ਮੈਂ ਭਾਈ ਕੋਲੋਂ ਦਵਾਈ ਲੈ ਆਵਾਂ। ਕੁਲਹਿਣੀਏ, ਖ਼ਬਰੇ ਕਿਹੇ ਵਾਰ ਲੜ ਕੇ ਘਰੋਂ ਤੋਰਿਆ ਸਈ।"
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।